ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ। 50,000 ਰੁਪਏ ਦੀ ਆਰਥਿਕ ਮਦਦ, 50,000 ਰੁਪਏ ਦੀ ਆਰਥਿਕ ਮਦਦ ਉਸ ਡਰਾਈਵਰ ਪਰਿਵਾਰ ਦੇ ਲਈ ਜੋ ਕਿ 7 ਮਈ ਨੂੰ ਇੱਕ ਸੜਕ ਹਾਦਸੇ ਦੇ ਵਿੱਚ ਬੱਚਿਆਂ ਦੇ ਨਾਲ ਸੱਤ ਸਮਾਣੇ ਦੇ ਬੱਚੇ ਤੇ ਉਹ ਡਰਾਈਵਰ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਅਸੀਂ Samana Helpline ਤੇ ਉਸ ਪਰਿਵਾਰ ਦੀ ਮਦਦ ਵਾਸਤੇ ਗੁਹਾਰ ਲਗਾਈ ਸੀਗੀ। ਬਹੁਤ ਲੋਕਾਂ ਵੱਲੋਂ ਜੋ ਇਸ ਪਰਿਵਾਰ ਦੀ ਮਦਦ ਵਾਸਤੇ ਉਹਨਾਂ ਵੱਲੋਂ ਰਾਸ਼ੀ ਹੈ ਜਿਹੜੀ ਡਾਇਰੈਕਟ ਤੌਰ ਤੇ ਵੀ ਤੇ ਮੇਰੇ ਕੋਲ ਵੀ ਭੇਜੀ ਜਾ ਰਹੀ ਹੈ। ਉਸੇ ਦੇ ਤਹਿਤ ਅੱਜ ਇਹ 50,000 ਰੁਪਈਏ ਨੇ ਜਿਹੜੇ ਇਹ ਰਾਸ਼ੀ ਅੱਜ ਮੇਰੇ ਲਵੇ ਪਹੁੰਚੀ ਹੈ। ਇਹ ਰਾਸ਼ੀ ਭੇਜੀ ਹੈ ਸਾਡੇ ਸਮਾਣਾ ਦੇ DSP GS Skand ਜੀ, ਸਮਾਣਾ ਦੇ DSP ਗੁਰਇਕਬਾਲ ਸਿੰਘ ਸਕੰਦ ਜੀ ਵੱਲੋਂ। ਉਹਨਾਂ ਨੇ ਇਹ ਉਸ ਪਰਿਵਾਰ ਦੇ, ਉਹਨਾਂ ਦੇ ਬੱਚਿਆਂ ਦੇ ਵਾਸਤੇ ਉਹਨਾਂ ਨੇ ਇਹ ਰਾਸ਼ੀ ਭੇਜੀ ਹੈ। ਮੈਂ ਧੰਨਵਾਦ ਕਰਾਂਗਾ DSP ਸਾਹਿਬ ਦਾ ਕਿ ਉਹਨਾਂ ਨੇ, ਕਿਉਂਕਿ ਧਰਨੇ ਦੌਰਾਨ ਵੀ ਅਪੀਲ ਕੀਤੀ ਗਈ ਸੀ ਕਿ ਇਸ ਡਰਾਈਵਰ ਦੀ, ਇਹਦੇ ਬੱਚਿਆਂ ਦੇ, ਜੋ ਛੋਟੇ ਛੋਟੇ ਬੱਚੇ ਨੇ, ਉਹਨਾਂ ਦਾ ਖਿਆਲ ਰੱਖਦੇ ਹੋਏ ਅਸੀਂ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕਰੀਏ ਤਾਂ ਕਿ ਜਿਹੜੇ ਬੱਚੇ ਨੇ ਉਹਨਾਂ ਦਾ ਭਵਿੱਖ ਉਹ ਸਿਕਿਉਰ ਹੋ ਸਕੇ, ਕਿਉਂਕਿ 6 ਕੁ ਸਾਲ ਦਾ ਬੱਚਾ ਹੈ, 5 ਸਾਲ ਦਾ, ਇੱਕ 7 ਕੁ ਸਾਲ ਦਾ ਬੱਚਾ ਹੈ, ਇੱਕ 8 ਸਾਲ ਦੀ ਗੁੜੀਆ ਹੈਗੀ ਹੈ। ਇਸ ਕਰਕੇ ਬਾਰ-ਬਾਰ ਅਪੀਲ ਇਹੀ ਕੀਤੀ ਜਾ ਰਹੀ ਸੀ ਕਿ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾਵੇ। DSP Guriqbal Singh GS Skand ਜੀ, ਉਹਨਾਂ ਵੱਲੋਂ ਇਹ 50,000 ਰੁਪਏ ਭੇਜੇ ਗਏ ਨੇ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਉਸ ਪਰਿਵਾਰ ਦੇ ਲਈ ਇਹ ਰਾਸ਼ੀ ਹੈ ਜਿਹੜੀ ਉਹ ਭੇਜੀ ਹੈ। ਇਸ ਦੇ ਨਾਲ ਹੀ ਮੈਂ ਉਹਨਾਂ ਨੂੰ ਇੱਕ ਬੇਨਤੀ ਵੀ ਕਰਾਂਗਾ ਕਿ ਜਿਸ ਤਰ੍ਹਾਂ ਤੁਸੀਂ ਪਰਿਵਾਰ ਹੈ ਜੋ ਬਹੁਤ ਲੋੜਵੰਦ ਵੀ ਹੈਗਾ ਤੇ ਉਹਦੇ ਛੋਟੇ ਛੋਟੇ ਬੱਚੇ ਸੀਗੇ, ਸੱਤ ਬੱਚੇ ਵੀ ਸਾਡੇ ਸਮਾਣਾ ਦੇ ਚਲੇ ਗਏ। ਜਿਸ ਤਰ੍ਹਾਂ ਤੁਸੀਂ ਇਹ ਮਦਦ ਭੇਜੀ ਹੈ 50,000 ਰੁਪਏ ਦੀ, ਅਸੀਂ ਉਹ ਜਿਹੜੇ ਇਸ ਹਾਦਸੇ ਦੇ ਵਿੱਚ ਜੋ ਪਰਿਵਾਰਾਂ ਵੱਲੋਂ ਡਿਮਾਂਡ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਤੁਸੀਂ ਇਹ ਡਰਾਈਵਰ ਦੀ ਮਦਦ ਕੀਤੀ ਹੈ, ਜਿਹੜੇ ਪਰਿਵਾਰ ਨੇ ਜੋ ਉਹ ਇਨਸਾਫ ਦੀ ਮੰਗ ਕਰ ਰਹੇ ਨੇ, ਅਸੀਂ ਉਹਨਾਂ ਦੇ ਜਿਹੜੇ ਸੀਨੇ ਨੇ ਉਹਨਾਂ ਦੇ ਉੱਤੇ ਮੱਲ੍ਹਮ ਲਗਾਉਣ ਲਈ ਅਸੀਂ ਜਲਦੀ ਤੋਂ ਜਲਦੀ ਜੋ ਇਹ ਉਹਨਾਂ ਦੀ ਡਿਮਾਂਡ ਸਿਰਫ ਹੈ ਕਿ ਟਿੱਪਰ ਦੇ ਮਾਲਕ ਨੂੰ ਗ੍ਰਿਫਤਾਰ ਕੀਤਾ ਜਾਵੇ।
ਹਾਲਾਂਕਿ ਉਹ ਚਲੋ ਕਿਤੇ ਨਾ ਕਿਤੇ ਭੱਜਿਆ ਹੋਇਆ ਹੈਗਾ, ਤੇ ਮੈਂ ਬੇਨਤੀ ਕਰਾਂਗਾ ਕਿ ਇਸ ਨੂੰ ਜਿਵੇਂ ਤੁਸੀਂ ਪਰਸਨਲ ਤੌਰ ਤੇ ਇਹ ਦਾਨ ਰਾਸ਼ੀ ਭੇਜੀ ਹੈ, ਉਸੇ ਤਰ੍ਹਾਂ ਪਰਸਨਲ ਤੌਰ ਤੇ ਉੱਤੇ ਇਸ ਕੇਸ ਦੇ ਵਿੱਚ ਤੁਸੀਂ ਇੰਟਰਸਟ ਲੈ ਕੇ ਇਹ ਜਿਹੜੇ ਟਿੱਪਰ ਦੇ ਮਾਲਕ ਨੇ ਜਾਂ ਜਿਹੜੇ ਵੀ ਦੋਸ਼ੀ ਨੇ, ਉਹਨਾਂ ਨੂੰ ਜ਼ਰੂਰ ਉਹਨਾਂ ਨੂੰ ਗ੍ਰਿਫਤਾਰ ਕਰੋ, ਤਾਂ ਕਿ ਸਾਡੇ ਜਿਹੜੇ ਸਮਾਣਾ ਦੇ ਵਿੱਚ ਜਿੰਨਾ ਵੀ ਇਹ ਇਸ ਘਟਨਾ ਨੂੰ ਲੈ ਕੇ ਇਹ ਸੱਤ ਬੱਚਿਆਂ ਦੀ ਇਹ ਦੁਖਦਾਈ ਜਿਹੜੀ ਮੌਤ ਹੋਈ ਹੈ, ਡਰਾਈਵਰ ਦੀ ਮੌਤ ਹੋਈ ਹੈ, ਹਾਲਾਂਕਿ ਮਹੀਨਾ ਹੋਣ ਨੂੰ ਹੋ ਗਿਆ, ਤੇ ਬੱਚਿਆਂ ਦੇ ਜਾਂ ਮਾਪਿਆਂ ਦੇ ਉੱਤੇ ਜਾਂ ਸਮਾਣਾ ਵਾਸੀਆਂ ਦੇ ਜੋ ਸੀਨੇ ਨੇ ਉਹ ਹਜੇ ਵੀ ਵਲ ਰਹੇ ਨੇ। ਸੀਵੇ ਜਿਹੜੇ ਨੇ ਉਹ ਚਾਹੇ 7 ਤਰੀਕ ਦੇ ਸੀ, ਚਾਹੇ ਜਿੰਨੇ, ਉਹ ਚਾਹੇ ਉੱਥੇ ਰਾਖ ਠੰਡੀ ਹੋ ਗਈ, ਪਰ ਦਿਲਾਂ ਦੇ ਵਿੱਚ ਜਿਹੜੇ ਸੀਵੇ ਨੇ ਉਹ ਜਲ ਰਹੇ ਨੇ। ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਤੁਸੀਂ ਵੀ ਇਸ ਨੂੰ ਇੱਕ ਪਰਸਨਲ ਤੌਰ ਦੇ ਉੱਤੇ, ਇਹ ਦੁੱਖ ਹੈ ਜਿਹੜਾ ਇਹ ਸਾਰੇ ਉਹ ਪਰਿਵਾਰਾਂ ਦਾ ਨਹੀਂ ਹੈਗਾ, ਇਹ ਸਾਰੇ ਸਮਾਣਾ ਵਾਸੀਆਂ ਦਾ ਦੁੱਖ ਹੈ। ਤੁਸੀਂ ਇਸ ਨੂੰ ਇੱਕ ਸਾਰੀ ਜਨਤਾ ਦੀ ਆਵਾਜ਼ ਸਮਝਦੇ ਹੋਏ ਇੱਕ ਪਰਸਨਲ ਇਹਦੇ ਦੇ ਵਿੱਚ ਆਪਣੀ ਉਹ ਲਵੋ, ਤੇ ਜਿਵੇਂ ਤੁਸੀਂ ਇਹ 50,000 ਰੁਪਏ ਭੇਜੇ ਨੇ, ਤੁਸੀਂ ਜਲਦੀ ਤੋਂ ਜਲਦੀ ਉਹ ਜਿਹੜੇ ਪਰਿਵਾਰਾਂ ਦੀ ਜਿਹੜੀ ਡਿਮਾਂਡ ਹੈ ਕਿ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ, ਉਸ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੋ, ਤਾਂ ਕਿ ਉਹਨਾਂ ਦੇ ਸੀਨਿਆਂ ਜਿਹੜੇ ਨੇ, ਜਿਹੜੇ ਉਹਨਾਂ ਨੂੰ ਕੁਛ ਨਾ ਕੁਛ ਸਬਰ ਮਿਲ ਸਕੇ। ਇਸ ਦੇ ਨਾਲ ਹੀ ਮੈਂ ਹੋਰ ਵੀ ਜਿੰਨੇ ਦਾਨੀ ਸੱਜਣ ਨੇ ਜੋ ਇਹ ਡਰਾਈਵਰ ਦੀ ਮਦਦ ਦੇ ਲਈ ਧਨ ਰਾਸ਼ੀ ਭੇਜ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕਰਾਂਗਾ। ਇਹ ਜਿਹੜੀ ਰਾਸ਼ੀ ਤੁਸੀਂ 50,000 ਭੇਜੀ ਹੈ, ਇਹ ਰਾਸ਼ੀ ਅਸੀਂ, ਸਾਡੇ ਲਵੇ ਹੋਰ ਵੀ ਰਾਸ਼ੀ ਆਈ ਪਈ ਹੈ। ਅਸੀਂ ਇੱਕ ਦੋ ਹੋਰ ਜੋ ਸੰਸਥਾਵਾਂ ਨੇ ਉਹਨਾਂ ਨੇ ਕਿਹਾ ਹੋਇਆ, ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ। ਉਹਨਾਂ ਦੀ ਰਾਸ਼ੀ ਪਹੁੰਚ ਜਾਂਦੀ ਹੈ ਤਾਂ ਅਸੀਂ ਇਹ ਸਾਰੇ ਪੈਸੇ ਨੇ ਜੋ ਬੈਂਕ ਅਕਾਊਂਟ ਦੇ ਵਿੱਚ ਜਮ੍ਹਾਂ ਕਰਵਾ ਕੇ ਜੋ ਤਿੰਨ ਬੱਚੇ ਨੇ ਜਾਂ ਉਹਦੀ ਵਾਈਫ ਹੈ, ਉਹਦੇ ਨਾਂ ਦੇ ਉੱਤੇ ਕੋਸ਼ਿਸ਼ ਕਰਾਂਗੇ ਕਿ FD ਹੋ ਜਾਵੇ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਸਿਸਟਮ ਬਣ ਜੇ ਕਿ ਆਪਾਂ ਉਹ ਬੱਚੇ ਨੇ ਜਿਹੜੇ ਉਹ ਮਹੀਨੇ ਦੀ ਮਹੀਨੇ ਖਰਚਾ ਲੈ ਕੇ ਆਪਣਾ ਗੁਜ਼ਾਰਾ ਕਰ ਸਕਣ। ਬਹੁਤ ਬਹੁਤ ਧੰਨਵਾਦ। ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ।